ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਇੱਕ ਇਹੋ ਜਿਹੀ ਟਰਾਲੀ ਦੀ ਵੀਡੀਓ ਲੈ ਕੇ ਆਉਣ ਲੱਗੇ ਆ, ਜਿੱਦਾਂ ਕਿ ਆਪਣੇ ਖੱਤਿਆਂ ਦੇ ਵਿੱਚ ਪਾਣੀ ਖਲੋਤਾ ਹੋਵੇ, ਸੇਮ ਹੋਵੇ, ਕਿਸੇ ਇਲਾਕਿਆਂ ਦੇ ਵਿੱਚ ਜ਼ਿਆਦਾ ਮੀਂਹ ਪੈ ਜੇ ਤੇ ਵੱਡੇ ਟਰਾਲੇ ਜਿਹੜੇ ਆਪਣੇ ਆ ਡਬਲ ਚੱਕੇ ਜਾਂ ਟਰਾਲੀਆਂ ਵੱਡੀਆਂ ਉਹਦੇ ਵਿੱਚ ਨਹੀਂ ਜਾ ਸਕਦੀਆਂ। ਉਹਦੇ ਕਰਕੇ ਅਸੀਂ ਆਪਦੇ ਮੰਡ ਖੇਤਰ ਦੇ ਵਿੱਚ ਜਦੋਂ ਸਾਡੇ ਜ਼ਿਆਦਾ ਪਾਣੀ ਜਾਂ ਮੀਂਹ ਪੈ ਜਾਂਦਾ ਜਾਂ ਦਰਿਆ ਚੜ੍ਹ ਜਾਂਦਾ ਹੈ ਪੱਕੀ ਫਸਲ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਟਰਾਲੀ ਤਿਆਰ ਕੀਤੀ। ਜੇ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਵੇਖਦੇ ਆ ਉਹ ਟਰਾਲੀਆਂ, ਇਹ ਉਹਦਾ ਛੋਟਾ ਮਾਡਲ ਤਿਆਰ ਕੀਤਾ ਜੀ। ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਅਸੀਂ ਇਹ ਪਹਿਲੀ ਟਰਾਲੀ ਆ ਜਿਹੜੀ ਆਪਣੇ ਫਾਰਮ ਤੇ Sandhu Farm Ahli ਤੇ ਤਿਆਰ ਕੀਤੀ ਸੀ। ਇਹਦੀ ਸਾਰੀ ਵੀਡੀਓ ਅੱਜ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਆ। ਹੁਣ ਆ ਤੁਹਾਨੂੰ ਮੈਂ ਕੱਲੀ ਕੱਲੀ ਇਹਦੀ ਗੱਲ ਦੱਸੂਗਾ। ਸਭ ਤੋਂ ਪਹਿਲਾਂ ਥੱਲੇ ਬੰਨੇ ਆਪਾਂ ਗਿਆਰਾਂ ਫੁੱਟ ਦੇ ਗਾਡਰ ਦੀ ਇੱਕ ਟਰਾਲੀ ਦੀ ਚੈਸੀ ਤਿਆਰ ਕਰਵਾਈ ਤੇ ਜਿਹਦੇ ਉੱਤੇ ਆਪਾਂ ਇੱਕ ਆ ਟੈਂਕੀ ਟੈਬ ਤੁਹਾਨੂੰ ਆ ਖੋਲ ਕੇ ਦਿਖਾਉਣੇ, ਜੇ ਖੁੱਲ ਗਏ ਨਟ ਤੇ ਜਾਂ ਉੱਤੋਂ ਦਿਖਾ ਦਾਂਗੇ, ਖੁੱਲਣੇ ਨਹੀਂ ਨਟ ਇਹ। ਤੇ ਇੱਧਰ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਹ ਚੀਜ਼ ਲਾ ਕੇ ਅੱਠ ਨੰਬਰ ਬੈਰਿੰਗ ਲਾ ਕੇ ਲੰਮੀ ਸ਼ਾਫਟ ਪਾਈ ਆ। ਸ਼ਾਫਟ ਦੇ ਉੱਤੇ ਆਪਾਂ ਵਰਮੇ ਪਾਏ ਆ। ਵਰਮਿਆਂ ਦਾ ਕਾਰਨ ਕੀ ਆ ਵੀ ਜਦੋਂ ਇੱਥੋਂ ਪੀਟੀਓ ਸ਼ਾਫਟ ਟਰੈਕਟਰ ਦੇ ਨਾਲ ਪਾ ਦਈਦੀ ਆ। ਤੇ ਆਹ ਲਿਆਓ ਤੁਹਾਨੂੰ ਮੈਂ ਦਿਖਾਉਣਾ ਉੱਪਰਲੇ ਬੰਨੇ ਚੜ੍ਹ ਕੇ, ਤੇ ਆਹ ਪੌੜੀਆਂ ਲਾਈਆਂ ਇਹਦੇ ਉੱਤੇ ਚੜ੍ਹਨ ਨੂੰ ਤੇ ਇਹਨੂੰ ਖੜਵੇ ਰੋਕ। ਇੱਧਰ ਦੇਖੋ, ਥੱਲੇ ਬੰਨੇ ਅੰਦਰ ਵੀ ਪੌੜੀ ਲਾਈ ਉੱਤਰ ਨੂੰ। ਇਹ ਟੈਂਕੀ ਟਾਈਪ ਬਣਾਇਆ ਵਾ। ਆ ਉਤਲੇ ਬੰਨੇ ਜਿਸ ਤਰ੍ਹਾਂ ਆਪਾਂ ਵੱਡੀ ਮਸ਼ੀਨ ਦੇ ਵਿੱਚ ਵੇਹਨੇ ਆ, ਟੈਂਕੀ ਲੱਗੀ ਹੁੰਦੀ ਆ ਵੀ ਝੋਨੇ ਦੇ ਦਾਣੇ ਕੱਢਣ ਨੂੰ, ਘੱਟ ਕਰਨ ਨੂੰ, ਵੱਧ ਕਰਨ ਨੂੰ। ਇਹਦੇ ਥੱਲੇ ਆਪਣਾ ਵਾਲ ਚੱਲਦਾ ਵਾ ਜਿਹੜਾ ਦਾਣਿਆਂ ਨੂੰ ਪਿਛਾਂਹ ਨੂੰ ਖਿੱਚ ਕੇ ਖੜਦਾ। ਇਹਦੇ ਵਿੱਚ ਆਪਣੇ ਪ੍ਰੋਪਰ ਦੂਜਾ ਮਾਰਾ ਪੈ ਜਾਂਦੀਆਂ ਵਾ ਚਾਰ ਟੈਂਕੀਆਂ ਵੱਡੀ ਮਸ਼ੀਨ ਦੀਆਂ ਦਾਣੇ ਦੀਆਂ। ਇਸ ਤੋਂ ਬਾਅਦ ਆਪਾਂ ਆਹ ਲਾਇਆ ਇਹਦਾ ਔਗਰ, ਔਗਰ ਸਿਸਟਮ ਆ। ਇੱਥੋਂ ਇਹਨੂੰ ਖੁੱਲਦਾ ਕੀਤਾ ਵਾ ਜਦੋਂ ਚੋਕ ਚਾਕ ਹੋ ਜੇ ਤੇ ਇੱਥੋਂ ਆਪਾਂ ਐਂ ਕਰਕੇ ਇਹਨੂੰ ਜਿੱਦਾਂ ਮਰਜ਼ੀ ਦੇਖੋ ਸਾਈਡ ਨੂੰ ਵੀ ਘੁਮਾ ਸਕਦੇ ਆ। ਉਹਦੇ ਵਿੱਚ ਜੇ ਬਾਈ ਚਾਂਸ ਕ੍ਰੋਸ ਕਰੂਸ ਟੁੱਟ ਜੇ ਜਾਂ ਕੁਝ ਵੀ ਹੋ ਜੇ ਤੇ ਇਹ ਔਗਰ ਲਾ ਕੇ ਸਿੱਧਾ ਪਿਛਲੇ ਬੰਨੇ ਉੱਤੋਂ ਕਰਦੀ ਆ ਆਪਾਂ ਤੇ ਇਹਦੀ ਹਾਈਟ ਬਣ ਜਾਂਦੀ ਆ ਸੋਲਾਂ ਸਤਾਰਾਂ ਫੁੱਟ ਦੇ ਕਰੀਬ ਹਾਈਟ ਬਣ ਜਾਂਦੀ ਆ। ਇਹ ਆਪਣੇ ਬੈੱਡ ਦੀ ਜਿੰਨੇ ਬੈੱਡ ਦੇ ਬਰੋਬਰ ਹਾਈਟ। ਇਹਦੇ ਵਿੱਚ ਮਸ਼ੀਨ ਦੀਆਂ ਜਿਹੜੀਆਂ ਵਾ ਤਿੰਨ ਟੈਂਕੀਆਂ ਦਾਣਿਆਂ ਦੀਆਂ ਪੈ ਜਾਂਦੀਆਂ ਫੁੱਲ ਭਰ ਕੇ ਮਸ਼ੀਨ ਦੇ। ਵੀ ਮੁੜ ਕੇ ਇਹਦੇ ਵਿੱਚ ਕੀ ਆ ਵੀ ਇਹ ਟਰੈਕਟਰ ਫੋਰ ਬਾਈ ਫੋਰ ਨੂੰ ਖਿੱਚਣ ਦੇ ਵਿੱਚ ਥੋੜ੍ਹੀ ਆਸਾਨੀ ਹੁੰਦੀ ਆ ਤੇ ਖੱਤੇ ਦੇ ਬਾਹਰ ਆਪਾਂ ਟਰੈਕਟਰ ਡੱਕ ਕੇ, ਵੱਡਾ ਟਰਾਲਾ ਡੱਕ ਕੇ ਉਹਦੇ ਵਿੱਚ ਆਪਾਂ ਇਹਦੇ ਦਾਣੇ ਪਾ ਦਿੰਦੇ ਆ। ਉਤਲੇ ਬੰਨੇ ਜਿਹੜਾ ਵਾ ਛੋਟਾ ਕ੍ਰੋਸ ਪੈ ਕੇ ਇੱਧਰ ਸਾਈਡ ਆਹ ਤੁਸੀਂ ਵੇਖੋ, ਇਹ ਸਾਰਾ ਸਿਸਟਮ ਆਪਣਾ ਔਗਰ ਵਾਲਾ ਸਿਸਟਮ ਜਿਹੜਾ ਮਸ਼ੀਨ ਦੇ ਵਿੱਚ ਹੁੰਦਾ ਵਾ। ਇੱਧਰ ਦੋ ਥੱਲੇ ਇਹਦੇ ਵਰਮ ਪਾਏ ਆ ਵੀ ਜਿਸ ਤਰ੍ਹਾਂ ਚੋਕ ਹੋ ਜੇ ਜਾਂ ਵਰਮ ਟੁੱਟ ਜੇ, ਉਹਨੂੰ ਕੱਢਣਗੇ ਬਾਹਰ ਨੂੰ। ਤੇ ਸਾਰਾ ਸਾਡਾ ਖਰਚਾ ਇਹਦੇ ਤੇ ਆਇਆ ਸੀ ਉਸ ਟਾਈਮ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਵੀ ਸਾਰਾ ਪ੍ਰੋਪਰ ਬਣਾ ਕੇ ਵਧੀਆ। ਇਹਦੀਆਂ ਬਹੁਤ ਵਧੀਆ ਖੂਬੀਆਂ ਤਾਂ ਜੋ ਇਹਦੇ ਨਾਲ ਇੱਕ ਤੇ ਆਪਣਾ ਡੀਜ਼ਲ ਦਾ ਖਰਚਾ ਬਚਦਾ ਸੀ, ਕਿਉਂਕਿ ਇੱਕ ਟਰੈਕਟਰ ਨੇ ਇੱਕ ਜਾਂ ਮੱਠੀ ਰੇਸ ਤੇ ਟਰਾਲੀ ਨੂੰ ਖਿੱਚ ਕੇ ਲੈ ਜਾਣਾ। ਹੌਲੀ ਟਰਾਲੀ ਆ ਤੇ ਦਾਣੇ ਇਹਦੇ 'ਚ ਚਾਰ ਟੈਂਕੀਆਂ ਪੈ ਜਾਂਦੀਆਂ। ਗੱਲ ਕਾਹਦੀ ਵੀ ਚਾਰ ਤੇ ਚਾਰ ਅੱਠ ਟੈਂਕੀਆਂ ਪੈ ਕੇ ਟਰਾਲਾ ਇੱਕ ਫੁੱਲ ਹੋ ਜਾਂਦਾ। ਉਹ ਸੁੱਕੇ ਥਾਂ ਦੇ ਟਰੈਕਟਰ ਨਾਲੇ ਇੱਕ ਟਰੈਕਟਰ ਨਿਬੜਨਾ, ਬਾਕੀ ਕੋਈ ਟਰੈਕਟਰ ਨੂੰ ਇਹਦਾ ਹਿੱਸਾ ਲਾ ਕੇ ਛੋਟੀ ਟਰਾਲੀ ਜਿਹੜੀ ਆਪਣੀ ਗਿਆਰਾਂ ਫੁੱਟੀ, ਉਹਦਾ ਸਿੰਗਲ ਹਿੱਸਾ ਲਾ ਲਈਦਾ ਥੱਲੇ ਬੰਨੇ, ਤੇ ਮੁੜ ਕੇ ਜਦੋਂ ਇਹਦੀ ਲੋੜ ਆਪਾਂ ਨੂੰ ਨਹੀਂ ਪੈਂਦੀ, ਇਹਦਾ ਹਿੱਸਾ ਲਾ ਕੇ ਆਪਾਂ ਉਹ ਟਰਾਲੀ ਨੂੰ ਲਾ ਦਈਦਾ। ਇਹ ਬਹੁਤ ਵਧੀਆ, ਜੇ ਕਿਸੇ ਮੇਰੇ ਵੀਰ ਭਰਾ ਨੇ ਇਹਨੂੰ ਬਣਾਉਣੀ ਹੋਵੇ ਤੇ ਇੱਥੇ ਆਣ ਕੇ ਵੇਖ ਸਕਦਾ। ਇਹ ਜਿਸ ਤਰ੍ਹਾਂ ਮੱਕੀ ਦੇ ਸੀਜ਼ਨ ਦੇ ਵਿੱਚ ਜ਼ਿਆਦੇ ਮੀਂਹ ਪੈ ਜਾਂਦੇ ਆ ਤੇ ਆਪਾਂ ਨੂੰ ਮਸ਼ੀਨ ਵਾਲੇ ਨੂੰ ਸੱਤ ਹਜ਼ਾਰ ਅੱਠ ਹਜ਼ਾਰ ਰੁਪਈਆ ਦੇਣਾ ਪੈਂਦਾ। ਉਹ ਆਂਦਾ ਵੀ ਜੇ ਦਾਣੇ ਬਾਹਰ ਕੱਢਣੇ ਆ ਤੇ ਮੈਂ ਨੌ ਹਜ਼ਾਰ ਰੁਪਈਆ ਲਊਂਗਾ। ਇਸ ਕਰਕੇ ਆ ਟਰਾਲੀ ਤਿਆਰ ਕੀਤੀ ਹੋਵੇ ਤੇ ਦਾਣੇ ਆਪਾਂ ਮਸ਼ੀਨ ਦੇ ਲਾਗੋਂ ਪਵਾ ਕੇ ਤੇ ਜਿਹੜਾ ਵੱਡਾ ਟਰਾਲਾ ਵਾ, ਕੋਈ ਬਾਰਾਂ ਫੁੱਟਾ, ਸੋਲਾਂ ਫੁੱਟਾ, ਜਿੰਨਾ ਵੀ ਕਿਸੇ ਤੋਂ ਟਰਾਲਾ ਹੈਗਾ ਵਾ, ਉਹ ਆਪਾਂ ਸੜਕ ਦੇ ਉੱਤੇ ਭਰ ਸਕੀਏ। ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਹੁਣ ਇਸ ਵਾਰ ਇਹ ਚਲਾਵਾਂਗੇ, ਨਾਲ ਤੁਹਾਨੂੰ ਇਹਦੀਆਂ ਵੀਡੀਓ ਵੀ ਆਪਾਂ ਅਪਲੋਡ ਕਰਾਂਗੇ ਜਿੱਦਾਂ ਜਿੱਦਾਂ ਅਸੀਂ ਇਹਨੂੰ ਚਲਾਉਂਦੇ ਰਹੇ ਹਾਂ। ਸਾਨੂੰ ਇਸ ਚੀਜ਼ ਨੇ ਬਹੁਤ ਹੀ ਵਧੀਆ ਪ੍ਰੋਫਿਟ ਦਿੱਤਾ। ਤੇ ਵੇਖੋ ਤੁਸੀਂ ਸਾਰੀ ਘੁਮਾ ਕੇ, ਤੇ ਜਿਸਦੀ ਲੋਹੇ ਦੀ ਸਾਰੀ ਇਹ ਬਣਾਈ ਹੈ ਵੀ ਖਰਾਬ ਨਾ ਹੋਵੇ। ਤੇ ਹੁਣ ਇੱਥੋਂ ਜੇ ਬਾਈ ਚਾਂਸ ਆਪਾਂ ਕਿਤੇ ਅੰਦਰ ਕਰਨਾ ਹੋਵੇ, ਆਹ ਇੱਥੇ ਇਹਦੇ ਬਾਰੀ ਰੱਖੀ ਆ। ਇਹ ਬਾਰੀ ਹੁਣ ਆਪਾਂ ਨਟ ਕੱਸਿਆ, ਉਹ ਖੁੱਲਦੀ ਨਹੀਂ, ਇੱਥੋਂ ਤਾਂਹ ਨੂੰ ਚੁੱਕੀ ਜਾਂਦੀ ਆ। ਇਹਦੇ ਵਿੱਚ ਜੇ ਆਪਾਂ ਕੋਈ ਕੰਮ ਵੀ ਕਰਨਾ ਹੋਵੇ ਸੌਖਾ ਹੋ ਜਾਂਦਾ, ਕੋਈ ਉੱਤੋਂ ਦੀ ਵੜਨਾ ਜਿਹੜਾ ਵਾ ਔਖਾ ਹੋ ਜਾਂਦਾ। ਤੇ ਗਾੜੀ ਹੁੱਕ ਪਾ ਕੇ ਸਾਈਡ ਤੇ ਸਟੈਂਡ ਲਾਇਆ। ਬਹੁਤ ਹੀ ਵਧੀਆ ਤੇ ਤਕਨੀਕ ਨਾਲ ਬਣਾਈ ਆ। ਇਹੋ ਜਿਹੀਆਂ ਵੀਡੀਓ ਵੇਖਣ ਲਈ ਤੁਸੀਂ ਆਪਣਾ Sandhu Farm Ahli ਮੇਰੇ ਵੀਰ ਲਾਈਕ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਜੋ ਜਿਹੜਾ ਹੌਸਲਾ ਹੋਰ ਬਣ ਜਾਂਦਾ। ਤੇ ਅੱਧੇ ਮੇਰੇ ਵੀਰ ਲਾਈਕ ਸ਼ੇਅਰ ਨਹੀਂ ਕਰਦੇ। ਮੇਰੇ ਵੀਰ ਜਿਹੜੇ ਕਰਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਜਿੱਦਣ ਉਹਨਾਂ ਨੂੰ ਚੰਗੀ ਲੱਗੀ ਵੀਡੀਓ ਉਹਨਾਂ ਸ਼ੇਅਰ ਕਰ ਦੇਣੀ, ਲਾਈਕ ਵੀ ਕਰ ਦੇਣੀ। ਤੇ ਆਪਣੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰੋ, ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰੋ ਤੇ YouTube ਵਾਲੇ ਨੂੰ ਵੀ ਫੋਲੋ ਕਰੋ। ਤੇ ਸਾਰੇ ਮੇਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੇਖੋ, ਹੁਣ ਅਸੀਂ ਇੱਦਾਂ ਮਸ਼ੀਨ ਦੇ ਲਾਗੇ ਨਾਲੇ ਲੈ ਜਾਈਦੀ ਆ, ਖੱਤੇ ਦੇ ਵਿੱਚ ਭਾਵੇਂ ਖੋਬਾ ਵੀ ਆ, ਤੇ ਭਰਾ ਕੇ ਐ ਪੂਰੀ ਤਿੰਨ ਟੈਂਕੀਆਂ ਦੋਵਾਂ ਮਸ਼ੀਨਾਂ ਲੱਗ ਜਾਂ ਟਰਾਲੇ ਦੂਰ ਡੱਕਣੇ। ਮੁੜ ਕੇ ਆਵੇ ਇੱਦਾਂ ਰਾਹ ਦੇ ਉੱਤੇ ਸੁੱਕੇ ਥਾਂ ਵੱਡੇ ਟਰਾਲੇ ਡੱਕ ਕੇ ਤੇ ਉਹਨੂੰ ਬੈਕ ਲਾ ਲਾ ਕੇ ਇਹਨਾਂ ਦੇ ਨਾਲ ਲੋਡ ਕਰੀ ਜਾਈਦਾ। ਇਹਦੇ ਨਾਲ ਆਪਣੇ ਤੇਲ ਦੀ ਬਚਤ ਵੀ ਹੁੰਦੀ ਆ ਤੇ ਮਸ਼ੀਨਰੀ ਵੀ ਬਚਦੀ ਆ। ਹੁਣ ਆਹ ਵੇਖੋ, ਇਹਦੇ ਵਿੱਚ ਹੁਣ ਉੱਥੇ ਮਸ਼ੀਨ ਪਈ ਤੇ ਨਹੀਂ ਚੜ੍ਹਦੀ, ਇਹਦੇ ਵਿੱਚ ਹੀ ਪਾ ਕੇ ਤੇ ਸਿੱਧੀ ਟਰਾਲੀ ਦੇ ਵਿੱਚ ਉੱਧਰ ਲੋਡ ਕਰਤਾ। ਇਹਦੇ ਇਹਦੇ ਬਹੁਤ ਜ਼ਿਆਦਾ ਸਾਨੂੰ ਬੈਨੀਫਿਟ ਹੋਏ ਆ। ਸਾਡੇ ਮੰਡ ਦੇ ਖੇਤਰ ਦੇ ਵਿੱਚ ਖੋਬਾ ਬਹੁਤ ਹੁੰਦਾ ਵਾ ਇੱਧਰ ਦੇਖੋ, ਹੁਣ ਸੁੱਕੇ ਥਾਂ ਤੇ ਟਰਾਲਾ ਡੱਕਿਆ ਤੇ ਮਗਰੋਂ ਭਰ ਕੇ ਲਿਆਂਦੀ ਤੇ ਪਹੀ ਤੇ ਚੜ੍ਹਾ ਕੇ ਜਿੰਨੇ ਵੀ ਦਾਣੇ ਆ ਸਾਰੇ ਉਹਦੇ ਵਿੱਚ ਕੱਢਤੇ ਟਰਾਲੀ ਦੇ। ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਸਾਡਾ ਬੈਨੀਫਿਟ ਹੋਇਆ ਸਾਡੀ ਮਸ਼ੀਨਰੀ ਦਾ। ਟਰਾਲਿਆਂ ਦੇ ਵਿੱਚ ਨਹੀਂ ਤੇ ਟਾਇਰਾਂ ਦੇ ਵਿੱਚ ਪਾਣੀ ਪੈ ਜਾਂਦਾ ਸੀ। ਹੁਣ ਇਹ ਇਕੱਲੀ ਟਰਾਲੀ ਜਿਹੜੀ ਆ, ਨਾਲੇ ਟਰੈਕਟਰ ਨੂੰ ਖਿੱਚਣ ਦੇ ਵਿੱਚ ਕਾਫੀ ਆਸਾਨੀ ਹੁੰਦੀ ਹੈ। ਚਾਰ ਟੈਂਕੀਆਂ ਪਾ ਕੇ ਤੇ ਉਹਦੇ ਵਿੱਚ ਅੱਠ ਪੈਂਦੀਆਂ, ਦੋ ਵਾਰੀ ਇਹ ਟੈਂਕੀ ਵਿੱਚ ਖਾਲੀ ਕਰਨੀ ਪੈਂਦੀ ਹੈ ਤੇ ਖਾਲੀ ਕਰਨ ਦੇ ਨਾਲ ਹੀ ਦੂਜਾ ਟਰੈਕਟਰ।
ਇੱਦਾਂ ਖੇਤੀ ਦੇ ਰਿਲੇਟਡ
ਵੀਡੀਓ ਵੇਖਣ ਲਈ ਸਾਡਾ ਸਾਡਾ YouTube channel Sandhu farm Ahli, ਉਹਨੂੰ ਵੀ ਸਬਸਕ੍ਰਾਈਬ ਕਰੋ ਤੇ ਫੋਲੋ ਕਰੋ। ਫੇਸਬੁੱਕ ਤੇ ਰਣਜੋਤ ਸਿੰਘ ਸੰਧੂ ਚੈਨਲ, ਉਹਨੂੰ ਵੀ ਫੋਲੋ ਕਰੋ। ਇੰਸਟਾਗ੍ਰਾਮ ਤੇ ਰਣਜੋਤ ਸੰਧੂ ਬਾਹਠ ਫੋਲੋ ਕਰੋ, ਤਾਂ ਜੋ ਤੁਹਾਡੇ ਨਾਲ ਅਸੀਂ ਬਹੁਤ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਵੀਡੀਓ ਕਿਸਾਨੀ ਨਾਲ ਜੁੜੀਆਂ ਹੋਈਆਂ ਤੁਹਾਡੇ ਨਾਲ ਪਾਈਏ। ਤੇ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।